ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗਜਰੇਲਾ, ਕਿਉਂਕਿ ਮੈਂ ਫਸਟ ਵਾਰੀ ਬਣਾਉਣ ਲੱਗੀ ਆ ਤੇ ਮੰਮਾ ਕਹਿੰਦੇ ਮੈਂ ਤੁਹਾਡੀ ਹੈਲਪ ਕਰਾਉਣੀ ਆ, ਤੇ ਆਪਾਂ ਮੰਮਾ ਨੂੰ ਪੁੱਛ ਪੁੱਛ ਕੇ ਬਣਾਵਾਂਗੇ। ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਮੈਂ ਸਹੀ ਬਣਾ ਰਹੀ ਆ ਜੇ ਕੋਈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਜੀ ਸ਼ਾਪਿੰਗ ਕਰਨ, ਤੇ ਤਿਆਰੀਆਂ ਜ਼ੋਰ ਸ਼ੋਰ ਨਾਲ ਹੋ ਰਹੀਆਂ, ਤੇ ਬਾਕੀ ਆਪਾਂ ਸਰਪ੍ਰਾਈਜ਼ ਦਵਾਂਗੇ, ਤੁਸੀਂ ਗੈਸ ਕਰ ਸਕਦੇ ਹੋ ਵੀ ਕੀ ਹੋ ਸਕਦਾ। ਤੇ ਬਾਕੀ ਆਪਣੇ ਵਲੌਗ ਨਾਲ ਬਣ ਰਹੋ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗਿਆ। ਤੇ ਬਾਕੀ ਹਜੇ ਆਪਾਂ ਸਰਪ੍ਰਾਈਜ਼ ਦਵਾਂਗੇ ਤੁਹਾਨੂੰ, ਹਜੇ ਨਹੀਂ ਦੱਸ ਸਕਦੇ ਵੀ ਕੀ ਆ। ਤੇ ਅੱਜ ਆਪਾਂ ਸ਼ਾਪਿੰਗ ਕਰਨ ਚੱਲੇ ਆ, ਤੇ ਆਪਾਂ ਸ਼ਾਪਿੰਗ ਤੋਂ ਤੁਹਾਨੂੰ ਪਤਾ ਲੱਗ ਜੂਗਾ ਕਿ ਕੀ ਖੁਸ਼ਖਬਰੀ ਆ। ਤੇ ਬਾਕੀ ਆਪਣੇ ਕਮੈਂਟ ਬਾਕੀ ਆਪਣੇ ਵਲੌਗ ਨਾਲ ਬਣ ਰਹੋ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗਿਆ। ਓਕੇ ਜੀ, ਆਪਾਂ ਹੋ ਗਏ ਸੀ ਤਿਆਰ, ਤੇ ਬਾਕੀ ਸਾਰੇ ਦੀਦੀ ਵਰਕ ਰੈਡੀ ਹੋ ਕੇ ਤੇ ਚੱਲੇ ਆਪਾਂ ਸ਼ਹਿਰ ਪਹਿਲਾਂ, ਤੇ ਬਾਕੀ ਆਪਣੇ ਵਲੌਗ ਨਾਲ ਬਣੇ ਰਹੀਓ। ਹੋ ਗਏ ਰੈਡੀ? ਆ ਗਏ। ਲਓ ਜੀ, ਸਾਡੀ ਫੈਮਿਲੀ ਰੈਡੀ ਹੋ ਗਈ ਆ ਤੇ ਹੁਣ ਅਸੀਂ ਚੱਲੇ ਆ।
ਆਪਣੇ ਵਾਲਾ ਲੈ ਜਾਣਾ, ਆਪਣੇ ਵਾਲਾ ਵਧੀਆ ਸਹੀ ਜਿਹਾ ਲੱਗਦਾ। ਕੀ ਲਾਟੋ ਚੱਲ ਗਏ, ਚੱਲ ਗਏ, ਓ ਚੱਲੀਏ ਫਿਰ,
ਇਹ ਵੀ ਜਾ ਰਹੀ ਹੈ ਸਾਡੇ ਨਾਲ। ਲਓ ਜੀ, ਆਪਾਂ ਘਰ ਤੋਂ ਬਾਹਰ ਆ ਗਏ ਸੀਗੇ ਤੇ ਦੀਦੀ ਵਰਗੇ ਨਾਲ ਆਪ ਤਿਆਰ ਚੱਲੇ ਆ ਅਸੀਂ। ਹੁਣ ਅਸੀਂ ਅੱਡੇ ਤੇ ਚੱਲੇ ਆ। ਹੁਣ ਤਾਂ ਅਸੀਂ ਪਹਿਲਾਂ ਤਾਂ ਬੱਸਾਂ ਵਾਲੇ ਹੀ ਆ ਘਰਾਂ ਤਾਂ। ਆਪਾਂ ਅੱਡੇ ਤੇ ਆ ਗਏ ਆ, ਬੱਸ ਹਜੇ ਆਉਣ ਚ ਥੋੜਾ ਟਾਈਮ ਲੱਗੂ। ਤੇ ਮੰਮਾ ਆ ਰਹੇ ਆ ਪਿੱਛੇ, ਤੇ ਅਸੀਂ ਚਾਰੇ ਤਿੰਨ ਭੈਣਾਂ ਚੱਲੀਆਂ, ਚਾਰੇ ਚੱਲੇ ਅਸੀਂ। ਉਹ ਦੇਖੋ ਮੰਮੀ ਵਰਗੇ ਉਹ ਬੈਠੇ ਆ ਤੇ ਦੀਦੀ ਵਰਗੇ ਨਾਲ ਗੱਲਾਂ ਕਰ ਰਹੇ ਆ, ਤੇ ਤੇ ਸਾਡਾ ਬੱਸ ਅੱਡਾ ਮੁਲਤਾਨੇ ਵਾਲਾ। ਤੇ ਬਾਕੀ ਆਪਾਂ ਬੈਠੇ ਹੋਏ ਆ। ਮੈਂ ਅੱਜ ਸ਼ਾਪਿੰਗ ਕਰਨ ਜਾ ਰਹੀ ਹਾਂ ਵਾਹਵਾ ਟਾਈਮ ਬਾਅਦ, ਚਲੋ ਵਾਹਿਗੁਰੂ ਦੀ ਕਿਰਪਾ ਹੋਈ ਹਨਾ। ਤੇ ਅੱਜ ਆਪਾਂ ਕੁਛ ਸਮਾਨ ਲੈਣ ਚੱਲੇ ਆ। ਸਰਪ੍ਰਾਈਜ਼ ਤੁਹਾਨੂੰ ਬਾਅਦ ਚ ਦੇਵਾਂਗੇ ਕਿ ਆਪਣੇ ਵਿਆਹ ਦਾ ਹਨਾ, ਮੈਰਿਜ ਆ, ਤੇ ਆਪਾਂ ਉਹਦੇ ਲਈ ਸ਼ਾਪਿੰਗ ਕਰਨੀ ਆ ਹਨਾ। ਤੇ ਬਠਿੰਡੇ ਜਾ ਰਹੇ ਆ। ਤੇ ਸਾਡੇ ਚੈਨਲ ਨਾਲ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿ ਅੱਜ ਮੈਰਿਜ ਆ, ਤੁਹਾਨੂੰ ਸਾਰੇ ਸਟੈਪ ਦਿਖਾਵਾਂਗੇ, ਆਪਣੇ ਵਲੌਗ ਨਾਲ ਬਣੇ ਰਹੋ। ਤੇ ਬਾਕੀ ਆਪਾਂ ਨੂੰ ਸਾਰੇ ਜਣੇ ਸਪੋਰਟ ਕਰਿਓ, ਤੇ ਆਪਾਂ ਤੁਹਾਨੂੰ ਨਵੀਆਂ ਤੋਂ ਨਵੀਆਂ ਚੀਜ਼ਾਂ ਦਿਖਾਵਾਂਗੇ ਤੇ ਇੱਕ ਤੁਹਾਨੂੰ ਵਿਆਹ ਵੀ ਦਿਖਾਵਾਂਗੇ। ਤੇ ਹੁਣ ਆਪਾਂ ਚੱਲੇ ਆ ਜੀ, ਹਜੇ ਬੱਸ ਆਊਗੀ ਲੇਟ। ਮੈਂ ਕਿਹਾ ਚਲ ਤੁਹਾਡੇ ਨਾਲ ਦੋ ਕੁ ਗੱਲਾਂ ਸ਼ੇਅਰ ਕਰ ਲਾਂ ਹਨਾ। ਤੇ ਹੁਣ ਮੈਂ ਬੈਠੀ ਆ। ਸਾਡੀ ਬੱਸ ਆ ਗਈ, ਹੁਣ ਅਸੀਂ ਬੱਸ ਚੜ੍ਹਨ ਲੱਗੇ ਆ ਤੇ ਸਾਰੇ ਜਣੇ ਰੈਡੀ ਆ। ਚੱਲੋ ਚੱਲੀ ਉਧਰ, ਚੱਕਾ ਚੱਕਾ ਚੱਲੀ ਉਸ ਤਰ੍ਹਾਂ। ਆਪਾਂ ਬੱਸ ਤੇ ਬੈਠ ਗਏ ਆ।
ਆਪਾਂ ਘਰ ਪਹੁੰਚ ਗਏ ਆ, ਬੱਸ ਅੰਦਰ ਅੰਦਰ ਹੋ ਗਿਆ, ਚੱਕਰ ਆਉਣ ਲੱਗ ਗਏ। ਆਪਾਂ ਬਾਜ਼ਾਰ ਤੋਂ ਆ ਗਏ ਹਾਂ ਤੇ ਬਾਕੀ ਆਪਾਂ ਵੇਖ ਕੇ ਵਧੀਆ ਜਿਹੀ ਸ਼ਾਪ ਵਾਲਾ ਦੀ ਸ਼ਾਪ ਆ ਗਈ। ਆਪਾਂ ਇੱਥੇ ਕੱਪੜਾ ਲਈਦਾ, ਬਹੁਤ ਘੈਂਟ ਕੱਪੜਾ ਮਿਲਦਾ ਸਾਰੇ ਜਣੇ ਸਾਰੇ।
ਹਾਂ।
ਲਓ ਜੀ, ਤੇ ਆਪਾਂ ਸ਼ੋਪਿੰਗ ਕਰਨ ਲੱਗੇ ਆ ਤੇ ਸੂਟ ਦੇਖਣ ਲੱਗੇ ਆ ਤੇ ਉੱਪਰ ਜਾ ਰਹੇ ਆ। ਦੇਖੋ ਜੀ, ਬਿਊਟੀਫੁਲ।
ਇਹਦੇ ਬਾਜੂ ਤੇ ਵੀ ਹੈ ਤੇ ਪੌਂਚੇ ਵੀ ਕੱਢੇ ਹੋਏ ਆ, ਦੇਖੋ ਇਹਦੇ
ਇਹ ਸੂਟ ਕਾ ਸਨਾਪੇ ਕਲਰ ਹੈਗਾ।
ਬਾਜੂ ਪੌਂਚੇ, ਨਾਭੀ ਵੀ ਹੈਗਾ ਇਹਦੇ ਚ।
ਹਾਂਜੀ, ਉਹ
ਇਹਦੇ ਚ ਦਸ ਕਲਰ ਹੈ ਗੁੜੀਆ ਜੀ, ਦਸ ਦਸੇ ਕਲਰ ਸੋਹਣੇ ਆ। ਇੱਕ ਆ ਮੋਰ ਵਾਲਾ ਹੈਵੀ ਆਉਂਦਾ ਆ, ਵੇਖੋ ਇਹਦੇ ਵੀ ਬਾਜੂ ਪੌਂਚੇ ਦੋਨੇ ਮਿਲਣਗੇ ਤੁਹਾਨੂੰ।
ਇਹ ਵਾਲਾ ਚਲੋ।
ਆ ਮੈਰੂਨ ਆ ਗਿਆ ਇਹਦਾ, ਆ ਦੇਖੋ, ਆ ਆ ਵੀ ਬਹੁਤ ਮੈਰੂਨ ਵਾਈਨ।
ਪ੍ਰਿੰਟ ਵਾਲੇ, ਪ੍ਰਿੰਟ ਕਾਟਨ ਦੇ ਪ੍ਰਿੰਟ ਲੈਣਾ ਤੁਸੀਂ?
ਤੇ ਜੇ ਮੋਰ ਵਾਲੇ ਚ ਲੈਣਾ, ਮੋਰ ਵਾਲੇ ਚ ਮਿਲ ਜੂ। ਇਹਦਾ ਜਾਲ ਦੁਪੱਟਾ ਫੁੱਲ ਹੈਵੀ ਹੈ ਜੀ, ਦੇਖੋ ਗੁੜੀਆ।
ਮੇਰੀ ਗੱਲ ਸੁਣੋ ਭੈਣ, ਇੱਧਰ
ਪਰ ਸਭ ਤੋਂ ਵੱਧ ਵਿਕਦੇ ਹੀ ਆਹ ਚੀਜ਼ਾਂ ਜੀ। ਜੇ ਮੈਰਿਜ ਚ
ਪਲੇਨ ਚਾਹੀਦੀ ਆ, ਉਹ ਤਾਂ ਫਿਰ ਨੀਚੇ ਦੇ ਦਾਂਗੇ।
ਮੰਗਦੇ ਨਾ ਤੁਸੀਂ, ਆਹ ਦੋ ਆਈਟਮਾਂ ਸਭ ਤੋਂ ਵੱਧ ਵਿਕਣ ਵਾਲੀਆਂ।
ਬੋਲੋ ਕੀ ਕਹਿੰਦੇ ਹੋ?
ਹੋਰ ਸੂਟ ਦੇਖ ਲਓ ਕੋਈ।
ਬੱਤੀ ਪਚਾਨਵੇਂ ਆ, ਠੀਕ ਆ, ਪੱਚੀ ਸੌ ਰੁਪਇਆ ਦੇ ਦੇ।
ਉਹ ਜੋ ਪਿਓਰ ਜੋਰਜੱਟ ਤੇ ਉਹ ਦਿਖਾਵਾਂ, ਚੀਜ਼ ਆ ਜੂਗੀ। ਆਹ ਚੀਜ਼ ਬਹੁਤ ਸੋਹਣੀ ਆਈਟਮ ਹੈ। ਇਹਦੇ ਵਿੱਚ ਆਹ ਦੁਪੱਟਾ ਆਣਾ ਇਹਦੇ ਨਾਲ ਰੈੱਡ, ਠੀਕ ਹੈ। ਜੇ ਆ ਮਜੈਂਟਾ ਲੈਣਾ, ਮਜੈਂਟਾ ਮਿਲ ਜੂਗਾ ਵੀਰੇ, ਠੀਕ ਹੈ। ਜੇ ਇੱਕ ਆ ਮੈਰੂਨ ਬਣਾਉਣਾ, ਮੈਰੂਨ ਵੀ ਬਹੁਤ ਸੋਹਣਾ। ਇਹ ਸਾਰੇ ਪਿਓਰ ਪਿਓਰ ਟੈਬੀ ਦੇ ਟੈਬੀ ਕੱਪੜਾ ਹੈ, ਸਭ ਤੋਂ ਵਧੀਆ ਕੱਪੜਾ ਲਓ। ਇਹਦੀ ਚੁੰਨੀ ਬਹੁਤ ਸੋਹਣੀ ਹੈ ਇਹਦੀ ਵੀ। ਆਹ ਦੇਖੋ, ਕੱਟ ਵਰਕ ਦੁਪੱਟਾ ਕੀਤਾ ਹੋਊਗਾ, ਦੇਖੋ ਸਾਰੇ ਟੌਪ ਦੇ।
ਹੁਣ ਕੇ ਤਾਲੇ ਲੈ ਕੇ ਉੱਪਰ ਹੀ ਆ ਜਾਊਗੀ।
ਕਿਤੇ ਪਿੰਕ ਆ।
ਆ ਇਹਦੇ ਵਿੱਚ
ਕੀ ਹੋਇਆ?
ਹੁਣ ਕੇ ਫੜ ਕੇ ਲਈ
ਬਾਕੀ ਵਾਈਨ ਕਲਰ ਹੈ, ਔਰੇਂਜ ਕਲਰ ਹੈ।
ਲਓ ਸਾਰੇ ਕਲਰ ਦੇਖੋ, ਦੇਖੋ ਕਿਹੜਾ ਸੋਹਣਾ ਲੱਗਾ।
ਤੁਸੀਂ ਉਹ ਦੇਖੋ ਵੀ ਲਾ ਕੇ ਦੇਖ ਸਕਦੇ ਹੋ ਤੁਸੀਂ।
ਦੇਖ ਲਓ ਸਾਰੇ, ਟਰਾਈ ਕਰਕੇ ਦੇਖੋ।
ਆ ਲਓ, ਆ ਵੀ ਲਾ ਕੇ ਦੇਖ ਲਓ। ਜੇ ਰਾਣੀ ਛੇ, ਇੱਕ ਮਿੰਟ ਖੜ ਜਾਓ। ਆ ਲਓ, ਇਹਦੀ ਆ ਲਓ ਚੁੰਨੀ, ਆ ਇਹਦੀ ਚੁੰਨੀ ਹੈ। ਬਾਕੀ ਜੇ ਮੈਰਿਜ ਤੁਹਾਡੀ ਹੈ ਨਾ, ਜੇ ਪੂਰਾ ਤੁਹਾਡੇ, ਮੈਂ ਤੁਹਾਨੂੰ ਦੱਸਤਾ, ਇਹ ਵੀ ਸੋਹਣਾ ਪੀਸ ਹੈ।
ਇਹ ਸਾਰੇ ਸੋਹਣੇ। ਦੇਖੋ ਦੇਖੋ, ਚਾਅ ਚੜਿਆ, ਦੇਖ ਦੇਖ,
ਇਹਦੇ ਨਾਲ ਨਾ
ਕਿ ਲਾ ਇਹ ਲਾਈਟ ਆ ਥੋੜੀ ਜਿਹੀ ਉਹ ਪਈ ਉਹਦੇ ਪੀਚ ਪਹਿਲੀ ਲਾਈਨ 'ਚ ਚੱਲ, ਉਧਰ ਨੀਚੇ ਉਹ ਪਰਲੀ ਲਾਈਨ 'ਚ ਉੱਪਰ।
ਜੇ ਫਰਕਾ ਫੁਰਕਾ ਬਾਦੀ ਆਪਾਂ ਕਹਿੰਦੇ ਨੇ ਵੀ ਉਹ ਟ੍ਰੈਂਡ ਹੋਇਆ ਪਿਆ, ਜੇ ਹਟ ਕੇ ਜੇ ਬਣਾਉਣਾ ਚਾਹੁੰਦੇ ਫਿਰ ਹਟ ਕੇ ਕੋਈ ਵੀ ਮਰਜ਼ੀ ਚੀਜ਼ ਬਣਾ ਲਓ।
ਸੋਹਣਾ ਲੱਗਦਾ।
ਚੁੰਨੀ ਜੀ ਵਾਹ ਜੀ ਵਾਹ, ਬਗੈਰ ਸਲਵਾਰ ਤੋਂ ਥੋੜੇ ਦੇਵਾਂਗੇ, ਸੂਟ ਤਾਂ ਪੂਰੇ ਹੀ ਹੈ।
ਲਓ ਜੀ, ਆਪਾਂ ਸੂਟ ਰੈਡੀ ਕਰ ਲਿਆ ਸੀਗਾ, ਸੂਟ ਪਸੰਦ ਹੋ ਗਿਆ ਤੇ ਹੁਣ ਆਪਾਂ ਫੁਲਕਾਰੀ ਦੇਖਣ ਲੱਗੇ ਆ।
ਨਹੀਂ ਦੇਖਿਆ ਇੱਕ ਵਾਰੀ।
ਸਹੀ ਲੱਗਿਆ? ਹਾਂਜੀ, ਆਪਾਂ ਮੈਰਿਜ ਲਈ ਸੂਟ ਕਰ ਲਿਆ ਸੀ ਸਿਲੈਕਟ ਤੇ ਹੁਣ ਆਪਾਂ ਦੇਖਣ ਚੱਲੇ ਆ ਫੁਲਕਾਰੀ।
ਬੰਦ ਕਰ ਦੇ ਲਾਈਟ ਬੰਦ ਕਰ ਦੇ ਅਰਸ਼।
ਤੇਰੇ ਸੂਟ ਵਧੀਆ ਲੱਗਿਆ?
ਸੂਟ ਤਾਂ ਮੈਨੂੰ ਲੈ ਕੇ
ਚਲੋ ਫਿਰ। ਲਓ ਜੀ, ਆਪਾਂ ਸੂਟ ਸਿਲੈਕਟ ਕਰ ਲਿਆ ਸੀ, ਇੱਕ ਮੈਂ ਆਪਾਂ ਨੇ ਵੀ ਲੈ ਲਿਆ ਤੇ ਬਾਕੀ ਦੀਦੀ ਨੇ ਵੀ ਸਿਲੈਕਟ ਕਰ ਲਿਆ ਤੇ ਹੁਣ ਆਪਾਂ ਫੁਲਕਾਰੀ
ਉਹ ਤਾਂ ਲਿਖਵਾ ਲਈ ਮੈਂ, ਕੋਈ ਗੱਲ ਨਹੀਂ।
ਖਾਣ ਵਾਲੀਆਂ ਦੇਖਣੀਆਂ
ਵੇਖਦੇ
ਜੀ ਵਧੀਆ ਲਈ
ਉੱਤੇ ਡੱਬੇ ਵਾਲੀਆਂ ਮੈਂ ਥੱਲੇ ਮੰਗਾ।
ਹੁਣ ਆਪਾਂ ਫੁਲਕਾਰੀ
ਮੈਂ ਕਿਹਾ ਮੈਂ ਸੱਠ
ਸੋਨੂੰ ਦੇਖੀ।
ਦੇਖਣ ਲੱਗੇ ਆ।
ਫਿਰ ਆਇਆ ਸੀ ਥੋੜੀ ਦੇਰ ਪਹਿਲਾਂ, ਕਹਿੰਦਾ ਵੀ ਚਲੋ ਸੱਠ ਪਿਛਲਾ ਲੈਣਾ ਸੀ, ਸਮਝ ਲਓ ਇੱਕ ਮਹੀਨੇ ਦਾ ਕਿਰਾਇਆ ਹੋਰ ਹੋ ਗਿਆ ਜਿਹੜਾ ਹੁਣ ਬੀਤ ਗਿਆ, ਸੱਤਰ ਹੋ ਗਿਆ, ਸੱਤਰ ਚੋਂ ਤੀਹ ਦੇਤਾ ਹੁਣ।
ਸਭ ਤੋਂ ਸੋਹਣੀ ਹੈ
ਲਓ ਜੀ, ਆਪਾਂ ਫੁਲਕਾਰੀ ਵੀ ਸਿਲੈਕਟ ਕਰ ਲਈ ਆ ਤੇ ਬਾਕੀ ਆਪਣੀ ਸ਼ਾਪਿੰਗ ਹੋ ਚੁੱਕੀ ਆ, ਸਾਰੇ ਜਣੇ ਬੈਠੇ ਆ।
ਆ ਲੋ ਕਿੱਡਾ ਸੋਹਣਾ, ਆ ਦੇ ਕਿੱਡਾ ਸੋਹਣਾ ਸੂਟ। ਪਸੰਦ ਕਰ ਲੈ, ਰੇਟ ਜਿਵੇਂ ਕਹੋਗੇ ਲਾ ਦਾਂਗੇ।
ਇਹ ਮੇਰਾ ਬ੍ਰਦਰ ਆ ਜੀ।
ਛੱਡ ਦੇ ਰਾਜੂ ਹੋਰ।
ਇਹਨਾਂ ਤਾਂ ਬਹੁਤ ਘੈਂਟ ਵਧੀਆ ਵਧੀਆ ਕੱਪੜੇ ਮਿਲਦੇ ਆ।
ਆ ਲੋ ਮੀਡੀਅਮ ਕਲਰ।
ਆ ਲਓ ਜੀ, ਆਹ ਨਹੀਂ।
ਹਾਂਜੀ, ਹੁਣ ਆਪਾਂ ਸੂਟ ਲੈ ਲਿਆ ਸੀ ਤੇ ਹੁਣ ਆਪਾਂ ਜਵੈਲਰੀ ਦੇਖਣ ਲੱਗੇ ਆ।
ਦੇਖ ਲਾ। ਬਾਲਾ ਵੱਡਾ ਜਿਹਾ ਤਾਂ ਮੈਨੂੰ ਭੈੜਾ ਜਿਹਾ ਲੱਗਦਾ, ਸ਼ਾਰਟ ਹੀ ਲੈ ਲੈਂਦੀ ਆ ਹਨਾ।
ਛੋਟਾ ਦੇਖ ਲਓ।
ਇਹ ਸ਼ਾਰਟ ਹੀ ਵੀਰੇ। ਆਉਂਦੀ ਵੀ ਕੋਈ ਗੱਲ ਮੈਂ ਹੋਰ ਦੇ ਦਿੰਦੀ ਕਲਰ ਇਹਦੇ ਨਾਲ ਦਾ। ਐਵੇਂ ਆਉਣਾ ਚਾਹੀਦਾ, ਆਉਣਾ ਚਾਹੀਦਾ। ਇੱਧਰਲਾ ਛੋਟਾ ਹੁੰਦਾ ਨਾ ਇੱਕ ਹੱਥ।
ਲਓ ਜੀ, ਆਪਾਂ ਆਹ ਚੂੜਾ ਸਿਲੈਕਟ ਕਰ ਲਿਆ ਸੀ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ।
ਹਾਂਜੀ।
ਹੁਣ ਆਪਾਂ ਜਵੈਲਰੀ ਲੈਣ ਲੱਗੇ ਆ। ਤੇ ਸੈੱਟ ਤਿਆਰ ਕਰ ਰਹੇ, ਮੰਮਾ ਕਹਿੰਦੇ ਮੈਂ ਵੀ ਲੈਣਾ ਤੇ ਚਲੋ ਲੈ ਲੈਣ। ਓਏ ਓਏ, ਰੌਲਾ ਨਹੀਂ ਪਾਉਣਾ। ਬਹੁਤ ਕਿਊਟ ਲੱਗ ਰਹੇ ਹੋ।
ਸੋਹਣੀ ਲੱਗੀ ਨਾ ਦੀ ਸੂਟ ਪਾ ਕੇ ਬਿਲਕੁਲ।
ਲਓ ਜੀ, ਆਪਾਂ ਸਮਾਨ ਲੈ ਲਿਆ ਸੀਗਾ ਤੇ ਹੁਣ ਆਪਾਂ ਲੈਣ ਲੱਗੇ ਆ ਪਰਾਂਦਾ।
ਇਹ ਜੋ ਚੂੜਾ ਦੇ ਪਰਾਂਦਾ ਬੋਲੇ ਵੀਰੇ, ਕਿਹੜਾ ਕਿਹੜਾ ਲੈਣਾ?
ਗੋਲਡ ਤੇ ਰੈੱਡ ਲੈ ਲੈਣਾ, ਗੋਲਡ।
ਸੋਨੂੰ ਪਰਾਂਦਾ ਦੇਖੀ। ਹਾਂ ਹਾਂ,
ਹਾਂਜੀ,
ਇਹ ਚੋਂ ਦੇਖ ਲਾ ਫਿਰ। ਆਹ ਦਿਖਾਇਆ ਸੀ।
ਸਿੰਪਲ ਦੇ ਲੈ ਲਓ। ਹਾਂਜੀ, ਆਪਾਂ ਸਮਾਨ ਲੈ ਲਿਆ ਸੀ ਤੇ ਹੁਣ ਆਪਾਂ ਚੱਲੇ ਘਰੇ ਤੇ ਆਪਣਾ ਸੂਟ ਹੋ ਗਿਆ ਸੀ ਤੇ ਹੁਣ ਆਪਾਂ ਚੱਲੇ, ਮਿਲਦੇ ਆਪਾਂ ਅੱਗੇ। ਤੇ ਕੱਪੜੇ ਲੈਣ ਲੱਗੇ ਆ, ਪੂਰੇ ਕੱਪੜੇ। ਹਾਂਜੀ, ਆਪਾਂ ਆਪਣੀ ਸ਼ਾਪਿੰਗ ਕਰ ਲਈ ਸੀ ਤੇ ਹੁਣ ਆਪਾਂ ਏਕਮ ਦੇ ਕੱਪੜੇ ਲੈਣ ਲੱਗੇ ਆ।
ਪੂਰੇ ਲੈਣੇ ਇੱਕ ਹੋਰ ਆ ਨਾ। ਹੂੰ ਇਹ ਦੇਖ ਲਾ ਕੱਢ ਲਈ। ਆ ਫੜ ਮਾ ਫੋਨ। ਹਾਂ, ਇਹ ਤਾਂ ਵਧੀਆ।
ਲੈਣਾ ਤੇ ਗੁਰਪ੍ਰੀਤ ਸੂਟ ਤਾਂ ਸੋਹਣੇ ਆ, ਦੇਖ ਲਓ ਕਿਹੜਾ ਸਹੀ ਲੱਗਦਾ।
ਆਹ ਪੈਂਟ ਸੋਹਣੀ ਹੈ ਨਾ, ਪਰ ਇਹਦੇ ਨਾਲ
ਹੁਣ ਤਾਂ ਤੇ ਗਰਮੀ ਆਉਣ ਵਾਲੀ ਆ।
ਦੇਖਦੇ ਆ ਫਿਰ।
ਚੱਲ ਤੂੰ ਦੇਖ ਲਾ।
ਝਾਤੀ ਸ਼ਰਾਰਤੀ
ਵਾਈਟ ਲਾ ਲਓ, ਵਾਈਟ ਸ਼ਰਟ।
ਆ ਨੋ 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 ਇੱਕ ਨੋ
ਜੇ ਤੁਸੀਂ ਵਾਈਟ ਸ਼ਰਟ ਹੀ ਪਾਉਣੀ ਹੈ ਫਿਰ ਆਹ ਲਾ ਲਓ, ਜੇ ਵਾਈਟ ਹੀ ਪਾਉਣੀ ਹੈ ਫਿਰ ਆਹ ਸਹੀ ਲੱਗੂਗਾ, ਬਿਲਕੁਲ ਪ੍ਰੋਪਰ ਸੈੱਟ ਬਣੂਗਾ।
ਕਰੋ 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 ਕਰੋ। ਸ਼ਰਟ ਲਾ ਲਿਆ, ਤਿੰਨ ਸ਼ਰਟ ਸ਼ਰਟ ਲਾਉਣ ਲੱਗਿਆ। ਚਲ ਦੇਖਣ ਲੱਗਾ ਸ਼ਰਟ।
ਆਹ ਸਾਈਡ ਠੀਕ ਹੈ ਸ਼ਰਟ ਤੇ ਦੇਖੋ ਇੰਨਾ ਸਾਈਜ਼ ਹੈ ਕਿ ਤੂੰ ਛੋਟਾ ਤਾਂ ਵੱਡਾ ਸਾਈਜ਼ ਹੈ,
ਛੋਟਾ ਕੀ
ਵੱਡਾ ਸਾਈਜ਼ ਹੈ। ਜਾ ਕਲਰ ਦੇ ਦੇ
ਕਿਉਂ ਪਕਾਈ ਕਰਵਾਈ ਆ, ਲੱਤਾਂ ਨਹੀਂ ਆਉਂਦਾ।
ਜਾ
ਹੁਣ ਬੋਲ ਫਿਰ ਲਾਈਵ ਚ ਬੋਲ।
ਤੇ ਮੇਰਾ ਗੁੱਸੇ ਖੋਰ ਬ੍ਰਦਰ ਨੇ।
ਇੱਕ ਆਹ ਸ਼ਰਟ ਹੈ।
ਇੱਧਰ ਨਾਲ ਤੇ
ਕਿਹੜੀ ਕੀ
ਇੱਧਰ ਨਾਲ ਇੱਧਰ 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 ਨਾਲ। ਹਾਂ।
ਤੇ ਹੁਣ ਨਾ ਆਪਾਂ ਲਾਉਣ ਲੱਗੇ ਬਲੈਕ ਸ਼ਰਟ।
ਆ ਲਓ ਜੀ, ਆ ਲਓ ਐਮ ਸਾਈਜ਼, ਇਹ ਐਮ ਸਾਈਜ਼ ਸ਼ਰਟ।
ਤੇ ਆਪਾਂ SHOPPING ਕਰ ਲਈ ਤੇ ਹੁਣ ਆਪਾਂ ਚੱਲੇ ਆ। ਲਓ ਜੀ, ਆਪਾਂ SHOPPING ਕਰ ਲਈ ਤੇ ਹੁਣ ਆਪਾਂ ਚੱਲੇ ਆ ਬਾਹਰ। ਆ ਜਾਓ, ਆ ਜਾਓ। ਲਓ ਜੀ, ਆਪਾਂ ਬਠਿੰਡੇ ਤੋਂ ਘਰ ਵਾਪਸ ਆ ਗਏ ਆ ਪੈਂਦਲ ਵਾਸਤੇ ਤੇ ਹੁਣ ਆਪਾਂ ਘਰੇ ਚੱਲੇ ਆ। ਆ ਜਾਓ, ਆ ਜਾਓ। ਹਾਂਜੀ, ਖੁਸ਼ ਆ? ਕੁੜੀ ਦਾ ਵਿਆਹ ਹੋਣ ਜਾ ਰਿਹਾ। ਚਾਰਾਂ ਦੇ ਘਰੋਂ ਵਿੱਚ ਬੱਲੀਏ ਨੀ ਇੱਕ ਹੋਰ ਟੰਗੇ ਆ ਗਿਆ ਤੇ ਫਾਈਨਲੀ ਦੀਦੀ ਦਾ ਵਿਆਹ ਹੈਗਾ ਤੇ ਬਹੁਤ ਖੁਸ਼ ਨਜ਼ਰ ਆ ਰਿਹਾ। ਕਿੱਦਾਂ ਲੱਗਿਆ ਇਹਦੇ ਸੂਟ ਫਿਰ? ਫੁਲਕਾਰੀ ਦਿਖਾ ਦਿਓ ਉੱਪਰ।
ਖਲਾਰ ਨਾ ਦੇ ਭੈਣ। ਮੰਮੀ ਫੜੀ ਇੱਕ ਫੜ।
ਬਾਹਲੀ ਭਾਰੀ ਹੈ ਤਾਂ ਵੀ ਸੂਟ ਵੇਖੋ ਫਿਰ।
ਮੰਮੀ ਇੱਕ ਫੜ ਲਾ। ਮੈਂ ਬਾਥਰੂਮ ਜਾ
ਕਿਹੜਾ ਸੂਟ ਪਾਣਾ ਤੇ ਆਨੰਦ ਕਾਰ ਤੇ?
ਇਹ ਤਾਂ ਨਹੀਂ ਨਹੀਂ।
ਓਕੇ।